ਜੀ ਮਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਹੋਰ ਸਾਰੇ ਜਾਨਵਰ ਪੰਛੀ ਸੈੱਟ ਹੈ। ਤੇ ਬਾਬੇ ਚੱਕੀਏ kabootar, ਮੀਂਹ ਪੈ ਲਿਆ ਅੱਜ ਬਹੁਤ, ਇਹ ਭਿੱਜਿਆ ਬੈਠਾ ਹੈ ਬੱਚੜਾ, ਇਹ ਬੱਚਾ ਤੇ ਅੰਦਰ ਪਾਣੀ ਪੂਣੀ ਆ ਗਿਆ। ਮੀਂਹ ਬਹੁਤ ਪਿਆ ਅੱਜ ਸਵੇਰੇ ਤੜਕੇ ਨੂੰ। ਇਹਨੂੰ ਬੱਚੇ ਨੂੰ ਛੱਡਣਾ ਬਾਜੀ ਦੂਸਰ ਦੀ। ਹਮ ਦੇ ਦਈਏ ਬਦਾਮ ਹੁਣ ਤੇ ਕਰਦੇ ਆ ਸੈੱਟ ਬੈਠਾ। ਹਾਂਜੀ, ਲੋ ਵੀ ਮਿੱਤਰੋ, ਰੱਖਦੇ ਆ ਬਦਾਮ ਬੱਚੇ ਨੂੰ ਤੇ ਖਾ ਲਊਗਾ। ਪਹਿਲਾਂ ਇਹਦੇ ਪਏ ਸੀ ਤਾਂ ਕਰਕੇ ਆਪਾਂ ਨੇ ਥੋੜ੍ਹੇ ਜਿਹੇ ਘੱਟੇ ਪਾਏ ਆ। ਤੇ ਹੁਣ ਚੱਲਦੇ ਆ ਬਾਬੇ ਉੱਪਰ, ਉੱਪਰ ਵਾਲੇ kabootar ਦੇਖੀਏ ਜਾ ਕੇ, ਖੁੱਡੇ ਖਾਡੇ ਚੋਏ ਕਿ ਨਹੀਂ ਚੋਏ। ਵੈਸੇ ਤਾਂ ਨਹੀਂ ਚੋਏ ਹੋਣਗੇ। ਤੇ ਉਹਨਾਂ ਨੂੰ ਪਾਈਏ ਜਾ ਕੇ ਦਾਣੇ ਤੇ ਚੱਲਦੇ ਆ ਬਾਬੇ ਉੱਪਰ। ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਉੱਪਰ ਤੇ ਖੋਲਦੇ ਆ ਜਿੰਦੇ ਤੇ ਦਿਖਾ ਦਈਏ ਤੁਹਾਨੂੰ ਅੰਦਰ। ਓਕੇ ਆ ਬਾਬਿਓ, ਸੁੱਕਾ ਪਿਆ ਇਹ ਖੁੱਡਾ ਇਹ ਸਾਰਾ ਹੀ, ਓਕੇ ਰਿਪੋਰਟ ਹੈ ਸਾਰੀ। ਤੇ ਬਾਕੀ ਹੁਣ ਇੱਧਰ ਦਿਖਾ ਦਿੰਦੇ ਆ ਤੁਹਾਨੂੰ। ਇੱਧਰ ਬਾਬਿਓ ਸਰਿੰਜ ਗਈ ਗਿਰ ਨੀਚੇ, ਇਹਨੂੰ ਰੱਖ ਦਿੰਦੇ ਇੱਥੇ। ਉਹ ਰੱਖਤੀ ਹੈ ਜੀ ਇੱਥੇ। ਤੇ ਬਾਬੇ ਇਹ ਅੰਦਰ ਆਈ ਵੀ ਹੈ ਥੋੜੀ ਥੋੜੀ ਬਾਛੜ, ਕਿਉਂਕਿ ਥੈਲਾ ਹਟ ਗਿਆ ਸੀ ਸਾਈਡ ਤੇ। ਤੇ ਬਾਕੀ ਓਕੇ ਹੈ, ਐਡਾ ਕੋਈ ਸੀਨ ਨਹੀਂ, ਬਸ ਬਾਛੜੇ ਹੈ, ਹੋਰ ਕਿਸੇ ਨੂੰ ਚੋਇਆ ਨਹੀਂ। ਬਾਕੀ ਇਹ ਬੱਚੇ ਦੇਖ ਲਓ ਭੁੱਖੇ ਹੈ, ਆ ਦੇਖੋ ਬੱਚੇ ਭੁੱਖੇ ਆ ਸਾਰੇ। ਇਹਨਾਂ ਨੂੰ ਪਾਉਂਦੇ ਆ ਦਾਣੇ, ਦਾਣੇ ਹੈ ਨਹੀਂ ਬਿਲਕੁਲ ਵੀ। ਤੇ ਬਾਕੀ kabootar ਆਪਾਂ ਨੇ ਕੱਲ ਬਾਬੇ ਨੂੰ ਨਲਾਈ ਵੀ ਸੀ ਤੇ ਸਾਫ ਸੁਥਰੇ ਹੋ ਗਏ, ਨਹੀਂ ਤਾਂ ਇਹ ਲਿਪੜਿਆ ਪਿਆ ਸੀ ਬਿੰਗਾ। ਦੇਖੋ ਐਨ ਸਾਫ ਹੋ ਗਿਆ ਹੁਣ। ਤੇ ਬਾਕੀ ਇੱਧਰ ਦੇਖਦੇ ਹਾਂ, ਇੱਧਰ ਬੱਚੇ ਕੱਢੇ ਕਿ ਨਹੀਂ। ਇਹ ਕਬੂਤਰੀ ਬੱਚਾ ਕੱਢਣੇ ਵਾਲੀ ਸੀ ਤੇ ਲੋ ਬਈ ਬਾਬੇ ਉਹ ਕੱਢ ਲਿਆ ਇੱਕ ਬੱਚਾ, ਇੱਕ ਬੱਚਾ ਹੈ ਤੇ ਇੱਕ ਹੈਗਾ ਅੰਡਾ। ਲੋ ਜੀ ਬਾਬੇ ਕਰੋ ਚੈੱਕ। ਤੇ ਦੂਜਾ ਬੱਚਾ ਵੀ ਨਿਕਲਣੇ ਵਾਲਾ ਏ, ਨਿਊ ਬੇਬੀ। ਬਈ ਮਿੱਤਰੋ ਪਾ ਦਈਏ ਦਾਣੇ ਇਹਨਾਂ ਨੂੰ, ਆ ਗਏ ਚੁਗਣ। ਤੇ ਲਓ ਜੀ ਇੱਕ ਡੱਬਾ ਹੋ ਗਿਆ ਇਹ ਖਾਲੀ। ਤੇ ਦੂਸਰੀ ਸਾਈਡ ਵੀ ਪਾ ਦਿੰਦੇ ਆ, ਕਿਉਂਕਿ ਦੂਸਰੀ ਸਾਈਡ ਵੀ ਬੱਚੇ ਹੈਗੇ ਆ ਥੋੜੇ ਜਿਹੇ ਦੋ, ਜਿਹੜੇ ਆਪਾਂ ਨੇ ਚੱਕ ਕੇ ਇੱਧਰ ਕਰਤੇ ਸੀ। ਇਹਨਾਂ ਨੂੰ ਵੀ ਪਾ ਦਿੰਦੇ ਆ ਥੋੜੇ ਜਿਹੇ, ਜ਼ਿਆਦਾ ਨਹੀਂ ਪਾਵਾਂਗੇ, ਬਹੁਤ ਹੈ। ਤੇ ਬਾਕੀ ਪਾ ਦਾਂਗੇ ਸ਼ਾਮ ਨੂੰ। ਤੇ ਠੀਕ ਹੈ ਬਾਬੇ, ਮੀਂਹ ਫੇਰ ਆ ਗਿਆ ਏ। ਹੁਣ ਚੱਲਦੇ ਆਪਾਂ ਨੀਚੇ। ਬਾਕੀ ਦਾਣੇ ਦੂਣੇ ਰੱਖਤੇ ਇੱਥੇ, ਡਨ ਹੈ ਕੰਮ।
ਤੇ ਖਾਣ ਦਿਓ ਇਹਨਾਂ ਨੂੰ ਬਾਬਿਓ। ਤੇ ਹੁਣ ਚੱਲਦੇ ਆਪਾਂ ਨੀਚੇ, ਦੇਖਦੇ ਆ ਇਹਦੇ ਅੱਗੇ ਮੱਛਰ ਜਾਲੀ ਲਾ ਦਾਂਗੇ ਤਾਂ ਕਿ ਅੱਗੇ ਫਿਰ ਪਾਣੀ ਘੱਟ ਜਾਏ ਕਰੂਗਾ ਬਾਛੜ, ਕਿਉਂਕਿ ਹੁਣ ਐਵੇਂ ਸਿੱਧੀ ਜਾਂਦੀ ਹੈ ਇਹਦੇ ਉੱਪਰ, ਨਹੀਂ ਫਿਰ ਪੂਰਾ ਥੈਲਾ ਕੱਟ ਕੇ ਉਹ ਲਾ ਦਾਂਗੇ, ਨਹੀਂ ਫਿਰ ਹਰੀ ਜਾਲੀ ਲਾ ਦਾਂਗੇ, ਉਹਦੇ ਨਾਲ ਧੁੱਪ ਵੀ ਜਾਊਗੀ, ਬਾਛੜ ਵੀ ਨੀਚੇ ਗਿਰ ਜੇ ਕਰੂਗੀ, ਉਹ ਕੰਮ ਵਧੀਆ ਹੋ ਜਾਊਗਾ ਜਮਾਂ ਹੀ। ਤੇ ਠੀਕ ਹੈ, ਹੁਣ ਚੱਲਦੇ ਆ ਬਾਬੇ ਨੀਚੇ। ਲੋ ਬਈ ਬਾਬਿਓ, ਮੀਂਹ ਆ ਗਿਆ ਏ ਫੁੱਲ ਤੇ ਵਧੀਆ ਮੀਂਹ ਪੈ ਰਿਹਾ ਏ। ਤੇ ਬੱਚੇ ਨੂੰ ਆਪਾਂ ਨੇ ਬਦਾਮ ਖਿਲਾ ਕੇ ਛੱਡਤੇ ਜਾਲ 'ਚ, ਤੇ ਜਾਲ ਦਾ ਵੀ ਕਰਦੇ ਆ ਬਾਬਿਓ, ਥੈਲੇ ਥੁੱਲੇ ਪਾਟ ਗਏ ਉਹਦੇ ਇੱਕ ਸਾਈਡ ਤੋਂ, ਉੱਧਰ ਵੀ ਲਾਵਾਂਗੇ। ਤੇ ਉਹ ਜਿਹੜੀ ਉੱਪਰ ਜਾਲੀਆਂ ਦਿਖਦੀਆਂ ਇਹ ਖਾਲੀ, ਇਹਦੇ ਤੇ ਵੀ ਲਾਵਾਂਗੇ ਥੈਲੇ ਥੁੱਲੇ। ਤੇ ਠੀਕ ਹੈ ਬਾਬੇ, ਮੀਂਹ ਆ ਗਿਆ, ਅੱਜ ਦਾ kabootar ਉਡਾ ਨਹੀਂ ਹੋਣੇ ਤੇ ਡਨ ਹੈ। ਹੁਣ ਛੱਡਾਂਗੇ ਕੱਲ੍ਹ ਨੂੰ ਬਾਜੀ ਸਿੱਧੀ। ਬਈ ਮਿੱਤਰੋ, ਕਰਤੇ ਖੁੱਡਾ ਸਾਫ਼ ਤੇ ਓਕੇ ਹੋ ਗਿਆ ਬਾਬਿਓ, ਪਾਣੀ ਪੂਣੀ ਕੱਢਤੇ ਆ ਮੂਰੇ ਤੇ, ਮੀਂਹ ਹਟਿਆ ਵਾ ਤਾਂ। ਤੇ ਬਾਕੀ kabootar ਸਾਰੇ ਛੱਡਤੇ ਸੀ ਇੱਧਰ ਆਪਾਂ ਨੇ, ਇਹ ਬੈਠੇ ਆ ਸਾਰੇ, ਓਕੇ ਰਿਪੋਰਟ ਹੈ ਕੰਮ ਬਾਬਿਓ। ਤੇ ਬਸ ਹੁਣ ਇਹਦੇ 'ਚ ਕਲੀ ਗੇਰ ਦਿੰਦੇ ਆ ਥੋੜ੍ਹੀ ਥੋੜ੍ਹੀ, ਸੁੱਕ ਜੂਗਾ। ਤੇ ਇਹਨੂੰ ਐਵੇਂ ਖੁੱਲ੍ਹਾ ਨਹੀਂ ਛੱਡ ਸਕਦੇ, ਨਹੀਂ ਤਾਂ ਧੁੱਪ ਲਾ ਕੇ ਸੁੱਕ ਜਾਣਾ ਦਾ, ਬਿੱਲੀ ਬੁੱਲੀ ਨਾ ਆ ਜਾਵੇ ਕਿਤੇ ਇੱਧਰ ਨੂੰ ਆ ਕੇ ਸਾਰੇ ਕਬੂਤਰਾਂ ਦਾ ਕੰਮ ਕਰ ਜਾਵੇ, ਤਾਂ ਕਰਕੇ ਖੁੱਲ੍ਹਾ ਨਹੀਂ ਛੱਡ ਸਕਦੇ। ਬਸ ਚੁੰਨਾ ਗੇਰਦੀ ਆ ਬਾਬੇ, ਉਹ ਡਨ ਹੈ। ਪਾਣੀ ਕੱਢਤੇ ਆਪਾਂ ਨੇ, ਚੱਕਰਾ ਕਰਤੇ ਆ ਖਾਲੀ, ਧੋ ਕੇ ਭਰ ਦਾਂਗੇ ਦੁਬਾਰੇ। ਤੇ ਡਨ ਹੈ, ਮੀਂਹ ਬਹੁਤ ਪਿਆ ਅੱਜ। ਬਸ ਓਕੇ ਹੈ, ਫਿਰ ਪਾਉਂਦੇ ਆ ਥੋੜ੍ਹੀ ਦੇਰ ਤੱਕ ਦਾਣੇ ਕਬੂਤਰਾਂ ਨੂੰ ਸਾਰਿਆਂ ਨੂੰ। ਚਲੋ ਬਈ ਮਿੱਤਰੋ, ਪਾਤੇ ਆ ਦਾਣੇ, ਦੇਖੋ ਬਾਹਰ ਤੱਕ ਖੱਟ ਠੱਕ ਠੱਕ ਦੀ ਆਵਾਜ਼ ਸੁਣਦੀ ਹੈ, ਇਹਦਾ ਮਤਲਬ kabootar ਆਪਣੇ ਪੂਰੇ ਰਾਜੀ ਹੈ। ਤੇ ਲੋ ਜੀ, ਖਾ ਰਹੇ ਆ ਦਾਣੇ। ਤੇ ਇੱਧਰ ਇਹ ਬੱਚਾ ਏ ਜਿਹੜਾ ਛੱਡਣਾ ਕੱਲ੍ਹ ਨੂੰ ਬਾਜੀ ਮਨਾਣੇ, ਦੂਸਰ ਦੀ ਬਾਜੀ ਹੈ, ਇਹ ਛੱਡਾਂਗੇ। ਇੱਕ ਦਾਣੇ ਪਾਉਣ ਲੱਗੇ ਬੱਚਾ ਉੱਡ ਗਿਆ, ਇਹ ਫਿਰਦਾ ਛਤਰੀ ਕਰਤੀ ਖੜੀ, ਆ ਜਾਊਗਾ। ਤੇ ਬਾਕੀ ਇਹ ਖਾ ਰਹੇ ਆ ਦਾਣੇ, ਖਾਣ ਦੋ ਇਹਨਾਂ ਨੂੰ, ਓਕੇ ਰਿਪੋਰਟ ਹੈ, ਕੰਮ ਜਮਾ ਫਿੱਟ ਹੈ, ਖਾਣ ਦੋ ਜੀ ਇਹਨਾਂ ਨੂੰ ਦਾਣੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ। ਹਾਂਜੀ ਲੋ ਬਾਈ ਮਿੱਤਰੋ, ਪਹੁੰਚ ਗਏ ਉੱਪਰ ਖੁੱਡੇ ਤੇ। ਤੇ ਅੰਡਾ ਸੀ ਫੁੱਲ ਕੁ ਭੰਤੇ ਆ ਤੇ ਬੱਚੇ ਏਡੇ ਏਡੇ ਹੋ ਗਏ ਆ। ਤੇ ਬਾਕੀ ਪਾਉਂਦੇ ਆ ਦਾਣੇ ਹੁਣ ਇਹਨਾਂ ਨੂੰ, ਇੱਕ ਵਾਰ ਦੇਖ ਲਈਏ ਬੱਚੇ ਨਿਕਲੇ ਕਿ ਨਹੀਂ ਦੋਨੋਂ। I think so ਦੋਨੋਂ ਨਿਕਲ ਗਏ ਆ।
ਹਾਂ ਬਾਬੇ, ਇੱਕ ਅੰਡਾ ਏ ਤੇ ਇੱਕ ਬੱਚਾ ਏ, ਇੱਧਰ ਕੱਢੇ ਨਹੀਂ। ਤੇ ਬਸ ਹੁਣ ਇਹਨਾਂ ਨੂੰ ਪਾਉਂਦੇ ਆ ਦਾਣੇ। ਇੱਧਰ ਬੈਠੇ ਏ ਬੱਚੇ, ਇਹਨਾਂ ਨੂੰ ਵੀ ਦਾਣੇ ਪਾ ਦਿੰਦੇ ਆ। ਤੇ ਠੀਕ ਹੈ ਬਾਬਿਓ, ਓਕੇ ਹੋ ਗਿਆ ਕੰਮ। ਬੈਠੇ ਏ kabootar, ਐਨ ਫਿੱਟ ਹੈ ਪੂਰੇ। ਤੇ ਇੱਥੇ ਖੁੱਡਾ ਚੋਇਆ ਵਾ ਲੱਗਦਾ ਇਹ, ਦੇਖੀਏ ਕਿੱਥੇ ਤੋਂ, ਪਤਾ ਨਹੀਂ ਕਿੱਥੇ ਤੋਂ ਆਇਆ ਵਾ ਪਾਣੀ। ਇਹ ਥੋੜਾ ਜਿਹਾ ਗਿੱਲਾ ਹੈ ਹੁਣ, ਇਹ ਨਹੀਂ ਪਤਾ ਬਾਛੜ ਦਾ ਇਹ ਕਿਵੇਂ ਹੈ, ਕੀ ਗੱਲਬਾਤ ਹੈ। ਤੇ ਉੱਪਰ ਤਾਂ ਕਿਤੇ ਲੱਗ ਨਹੀਂ ਰਿਹਾ ਚੋਇਆ ਵਾ। ਤੇ ਠੀਕ ਹੈ ਬਾਬਿਓ, ਬਾ ਪਾ ਦਈਏ ਇਹਨਾਂ ਨੂੰ ਦਾਣੇ। ਇਹ ਬੱਚੇ ਹੋ ਗਏ ਥੋੜੇ ਬੜੇ, ਚੋਗਾ ਚੁਗਾ ਲੈ ਲੂੰਗੇ। ਤੇ ਠੀਕ ਹੈ ਜੀ, ਕਰਦੇ ਆਪਾਂ ਆਪਣੇ ਵਲੌਗ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, share ਕਰੋ, channel ਨੂੰ ਕਰ ਲਿਓ subscribe ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।